ਮਿੱਤਰੋ, ਓ ਸੁੱਖ, ਓ ਗੱਗੀ, ਓ ਸੁੱਖ, ਓ ਗੱਗੀ, ਓ ਬੱਲੇ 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 ਬੱਲੇ। ਆਹ ਤਾਂ ਲੱਗਦਾ ਸਰਪੰਚ ਆਕੇ ਨੇ ਥਾਪੀਆਂ ਨਹੀਂ ਥਾਪੇ ਮਾਰੇ ਆ। ਸਤਿਕਾਰ ਕਰਦੇ ਆ ਜੋ ਇਹਨਾਂ ਮਾਣ ਸਤਿਕਾਰ ਬਖਸ਼ਦੇ ਆ, ਚਾਹੇ ਬਾਬਾ ਸੁੰਦਰਦਾਸ ਜੀ ਦਾ ਮੇਲਾ ਹੋਵੇ ਤੇ ਚਾਹੇ ਗੱਲ ਭੰਗਾਲੇ ਦੀ ਹੋਵੇ, ਬਾਬਾ ਸੁੰਦਰ ਸਿੰਘ ਜੀ ਦਾ ਮੇਲਾ ਹੋਵੇ ਤੇ ਚਾਹੇ ਗੱਲ ਬਾਬਾ ਗੁਰਦੇਵ ਸਿੰਘ ਜੀ ਲੱਲਾਂ ਵਾਲੇ ਥੇਹ ਦੀ ਹੋਵੇ, ਤੇ ਸਾਰੇ ਵੀਰ ਬਹੁਤ ਵੱਡਾ ਮਾਣ ਸਤਿਕਾਰ ਬਖਸ਼ਦੇ ਆ। ਬੜੀ ਕਿਰਪਾ ਹੈ ਬਾਬਾ ਸੁੰਦਰ ਸਿੰਘ ਦੀ ਭੰਗਾਲੇ ਨਗਰ ਦੇ ਉੱਪਰ। ਬਹੁਤ ਵੱਡਾ ਮੈਚ ਅੱਜ ਦੇ ਦਿਨ ਦਾ ਖੇਡਿਆ ਜਾਵੇਗਾ। ਲੈ ਵੀ ਢੋਲਾਂ ਵਾਲਿਓ, ਹੋ ਜਾਓ ਇੱਧਰ ਨੂੰ ਯਾਰਾ। ਦਸੀਏ ਕਬੱਡੀ ਦੀ ਦੁਨੀਆ ਵਿੱਚ ਪਹਿਲੀ ਰੇਡ। ਇੱਕ ਵਾਰੀ ਦੋ ਟੀਮਾਂ ਲਈ ਖੁੱਲ੍ਹ ਕੇ ਤਾੜੀ ਮਾਰ ਦਿਓ ਮੇਰੇ ਮਿੱਤਰੋ। ਪਹਿਲੀ ਰੇਡ ਕਹਿੰਦੇ ਲੋਹਗੜ੍ਹ ਪਿੰਡ ਹੈ ਧਰਮਕੋਟ ਦੀ ਬੁੱਕਲ ਦੇ ਵਿੱਚ, ਸਵਰਗੀ ਸਰਦਾਰ ਮੱਖਣ ਸਿੰਘ ਜੀ ਸਮਰਾ ਲੋਹਗੜ੍ਹ ਵਾਲਿਆਂ ਦਾ।